ਹੁਣ ਦੁਬਾਰਾ ਚੱਲੂਗੀ, ਬੰਦ ਹੋ ਗਈ ਸੀ, ਦੁਬਾਰਾ ਬਣਾਓ। ਹਾਂਜੀ, ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਪ੍ਰਣਾਮ, ਰਾਮ ਰਾਮ। ਹਾਂਜੀ, ਜਿਹੜੇ ਮੇਰੇ ਸਰੋਤੇ ਨੇਗੇ ਉਹ ਮੇਰੇ, ਮੈਂ ਉਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਕਿ ਮੇਰੀ ਵੀਡੀਓਜ਼ ਨੂੰ ਲਾਈਕ ਕੀਤਾ ਹੈ, ਪਸੰਦ ਕੀਤਾ ਹੈ ਅਤੇ ਸਬਸਕ੍ਰਾਈਬ ਕੀਤਾ ਔਰ ਸ਼ੇਅਰ ਵੀ ਕੀਤਾ ਹੈ। ਮੈਂ ਉਹਨਾਂ ਤੋਂ ਬਹੁਤ ਖੁਸ਼ ਹਾਂ। ਉਹ ਮੇਰੇ ਨਾਲ ਲਾਈਵ ਵੀ ਹੁੰਦੇ ਨੇ ਔਰ ਮੈਨੂੰ ਲਾਈਕ ਵੀ ਕਰਦੇ ਨੇ ਅਤੇ ਮੈਨੂੰ ਮਤਲਬ ਖੁਦ ਵੀ ਸਮਝ ਨਹੀਂ ਹੁੰਦੀ ਵੀ ਕਿੱਥੋਂ ਕਿੱਥੋਂ ਜਿਹੜੇ ਲੋਕ ਨੇ ਉਹ ਲਾਈਵ ਦੇ ਵਿੱਚ ਸਾਡੇ ਨਾਲ ਜੁੜਦੇ ਨੇ। ਮੈਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਅਤੇ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਅੱਜ ਤੁਹਾਡੇ ਅੱਗੇ ਅਸੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਇਹ ਵੀਡੀਓ ਹੈਗੀ ਹੈ ਬੁਝਾਰਤਾਂ ਬੁੱਝੋ, ਬੁੱਝੋ ਬੁਝਾਰਤਾਂ, ਮਤਲਬ ਕਿ ਇਸ ਦੇ ਨਾਲ ਵੀ ਹੁਣ ਤੱਕ ਅਸੀਂ ਤੁਹਾਡੇ ਕੋਲ ਵੀਡੀਓ ਜਿਹੜੀਆਂ ਨੇ ਸੱਭਿਆਚਾਰਕ ਕਲਚਰ ਦੇ ਤੌਰ 'ਤੇ ਹੀ ਪਾਈਆਂ ਨੇਗੀਆਂ। ਦੇਖੋ ਜੀ, ਪੈ ਇਹ ਮਹੀਨਾ ਪੋਹ ਦਾ ਮਹੀਨਾ ਸੀ ਜੀ। ਇਸ ਮਹੀਨੇ ਅਸੀਂ ਸ਼ਹੀਦਾਂ ਦੇ ਨੂੰ ਯਾਦ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ ਜੀ। ਸਾਰੀਆਂ ਵੀਡੀਓਜ਼ ਜਿਹੜੀਆਂ ਤਕਰੀਬਨ ਮੋਸਟਲੀ ਗੁਰੂਆਂ ਦੇ ਉੱਤੇ ਹੀ ਪਾਈਆਂ ਨੇ, ਬੱਚਿਆਂ ਦੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ, ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਜੋ ਸ਼ਹੀਦੀਆਂ ਦਿੱਤੀਆਂ ਉਹਨਾਂ ਦੇ ਉੱਤੇ ਵੀਡੀਓ ਪਾਈਆਂ ਹਨ ਜੀ। ਅਤੇ ਅੱਜ ਅਸੀਂ ਤੁਹਾਡੇ ਲਈ ਪੜ੍ਹਾਈ ਦੇ ਨਾਲ ਰਿਲੇਟਡ ਜਿਹੜੀ ਹੈ ਵੀਡੀਓ ਪਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਕਿ ਪਹਿਲੇ ਸਮੇਂ ਦੇ ਵਿੱਚ ਜਿਹੜੀਆਂ ਮਤਲਬ ਨਾਨੀ ਦਾਦੀ ਹੁੰਦੀਆਂ ਸੀਗੀਆਂ, ਇਹ ਬੱਚਿਆਂ ਨੂੰ ਰਾਤ ਨੂੰ ਸੌਣ ਲੱਗੇ ਕਹਾਣੀਆਂ ਸੁਣਾਉਂਦੀਆਂ ਹੁੰਦੀਆਂ ਸੀ, ਬੁਝਾਰਤਾਂ ਪਾਉਂਦੀਆਂ ਹੁੰਦੀਆਂ ਸੀਗੀਆਂ, ਜਿਸ ਦੇ ਨਾਲ ਬੱਚਿਆਂ ਦੀ ਜਨਰਲ ਨੌਲੇਜ ਵੱਧਦੀ ਸੀ। ਉਹ ਦਿਮਾਗ ਦੇ ਉੱਤੇ ਜ਼ੋਰ ਪਾ ਕੇ ਸੋਚ ਕੇ ਉਸਦਾ ਜਵਾਬ ਦਿੰਦੇ ਸੀ। ਕਈ ਤਾਂ ਚੀਜ਼ਾਂ ਮਤਲਬ ਕਈ ਵਾਰ ਤਾਂ ਇੰਨੀ ਜ਼ਿਆਦਾ ਮਤਲਬ ਕਿ ਉਲਝ ਜਾਂਦੇ ਸੀ, ਫਿਰ ਉਹ ਪੁੱਛਦੇ ਸੀ ਵੀ ਇਹ ਖਾਣ ਵਾਲੀ ਚੀਜ਼ ਹੈ, ਪਹਿਨਣ ਵਾਲੀ ਚੀਜ਼ ਹੈ ਜਾਂ ਸਬਜ਼ੀ ਹੈ ਜਾਂ ਕੋਈ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਬਾਰੇ। ਫਿਰ ਮਤਲਬ ਨਾਨੀ ਮਾਂ ਅੰਦਾਜ਼ਾ ਦੇ ਦਿੰਦੀ ਸੀ, ਉਸਦੇ ਆਈਡੀਏ ਦੇ ਨਾਲ ਬੱਚੇ ਜਿਹੜੇ ਸੀ ਉਹ ਬੁਝਾਰਤ ਬੁੱਝ ਲੈਂਦੇ ਸੀ। ਅੱਜ ਮੈਂ ਤੁਹਾਨੂੰ ਬੁਝਾਰਤਾਂ ਬਾਰੇ ਹੀ ਦੱਸ ਰਹੀ ਹਾਂ ਅਤੇ ਦੱਸ ਉਸ ਦੇ ਬਾਰੇ ਹੀ ਕਹਿ ਮਤਲਬ ਸੁਣਾਇਆ ਜਾ ਰਿਹਾ ਵੀਡੀਓ ਦੇ ਵਿੱਚ ਕਿ ਤੁਸੀਂ ਬੁਝਾਰਤ ਬੁੱਝਣੀ ਹੈ ਜੀ। ਕਮੈਂਟ ਦੇ ਵਿੱਚ ਬੁਝਾਰਤ ਜਿਹੜੀ ਹੈਗੀ ਆ ਉਹ ਬੁੱਝ ਕੇ ਦੱਸਿਓ ਵੀ। ਵੈਸੇ ਤਾਂ ਤੁਹਾਨੂੰ ਆਨਸਰ ਦਿੱਤੇ ਵੀ ਜਾਣਗੇ, ਲਾਸਟ ਬੁਝਾਰਤ ਦਾ ਆਨਸਰ ਤੁਹਾਡੇ ਲਈ ਛੱਡਿਆ ਜਾਏਗਾ, ਤੁਸੀਂ ਉਹ ਕਮੈਂਟ ਦੇ ਵਿੱਚ ਬੁਝਾਰਤ ਜ਼ਰੂਰ ਪਾਇਓ। ਅਤੇ ਮੈਨੂੰ ਉਮੀਦ ਹੈ ਕਿ ਮੇਰੇ ਜਿਹੜੇ ਦਰਸ਼ਕ ਨੇਗੇ ਉਹਨਾਂ ਨੂੰ ਇਹ ਮੇਰੀਆਂ ਬੁਝਾਰਤਾਂ ਜ਼ਰੂਰ ਪਸੰਦ ਆਉਣਗੀਆਂ। ਕੁਛ ਪੁਰਾਣੀਆਂ ਨੇ, ਕੁਛ ਨਵੀਆਂ ਨੇ। ਹਾਂਜੀ। ਲਾਲ ਗਊ ਲੱਕੜੀ ਖਾਵੇ, ਲਾਲ ਗਊ ਲੱਕੜੀ ਖਾਵੇ, ਪਾਣੀ ਪੀਵੇ ਤਾਂ ਮਰ ਜਾਵੇ। ਲਾਲ ਗਊ ਲੱਕੜੀ ਖਾਵੇ, ਪਾਣੀ ਪੀਵੇ ਤਾਂ ਮਰ ਜਾਵੇ।
ਲਾਲ ਗਊ ਲੱਕੜੀ ਖਾਵੇ, ਪਾਣੀ ਪੀਵੇ ਤਾਂ ਮਰ ਜਾਵੇ। ਇਸ ਦਾ ਮਤਲਬ ਹੈ ਅੱਗ। ਜੋ ਅੱਗ ਹੈ ਜੀ, ਇਹ ਲੱਕੜਾਂ ਦੇ ਨਾਲ ਬਲਦੀ ਹੈ ਔਰ ਜਦੋਂ ਇਹਦੇ 'ਤੇ ਪਾਣੀ ਪਾਇਆ ਜਾਂਦਾ ਹੈ ਤਾਂ ਇਹ ਬੁਝ ਜਾਂਦੀ ਹੈ। ਉਸ ਤੋਂ ਬਾਅਦ ਨੰਬਰ ਦੋ 'ਤੇ ਹੈ, ਆਕਾਸ਼ ਦੀ ਲਾ ਆਕਾਸ਼ ਦੀ ਰਾਣੀ ਲਾਲਣ ਮਰਦੀ, ਸੀਨਾ ਕਟ ਕਟ ਬਲਦੀ ਸੜਦੀ। ਆਕਾਸ਼ ਦੀ ਰਾਣੀ ਲਾਲਣ ਮਰਦੀ, ਸੀਨਾ ਕਟ ਕਟ ਬਲ ਬਲ ਸੜਦੀ। ਆਕਾਸ਼ ਦੀ ਰਾਣੀ ਲਾਲਣ ਮਰਦੀ, ਸੀਨਾ ਕਟ ਕਟ ਬਲ ਬਲ ਸੜਦੀ। ਹਾਂਜੀ, ਇਹ ਹੈਗੀ ਹੈ ਅਸਮਾਨੀ ਬਿਜਲੀ, ਜਿਹੜੀ ਕਿ ਬਿਜਲੀ ਲਿਸ਼ਕਦੀ ਹੈ, ਉਹ ਵਾਲੀ ਹੈ ਇਸ ਦਾ ਮੀਨਿੰਗ। ਤੀਸਰੇ ਨੰਬਰ ਦੀ ਬੁਝਾਰਤ ਹੈਗੀ ਹੈ, ਜਲ ਸੇ ਨਿਕਲੀ ਜਲਜਲੀ, ਜਲ ਪੀਵੇ ਮਰ ਜਾਏ। ਜਲ ਸੇ ਨਿਕਲੀ ਜਲਜਲੀ, ਜਲ ਪੀਵੇ ਮਰ ਜਾਵੇ, ਆਓ ਬਸੰਤਰ ਫੂਕੀਏ, ਇਸਕੀ ਉਮਰ ਬੜੀ ਹੋ ਜਾਏ। ਜਲ ਸੇ ਨਿਕਲੀ ਜਲਜਲੀ, ਜਲ ਪੀਵੇ ਮਰ ਜਾਏ, ਆਓ ਬਸੰਤਰ ਫੂਕੀਏ, ਇਸਕੀ ਉਮਰ ਬੜੀ ਹੋ ਜਾਏ। ਹਾਂਜੀ, ਇਸ ਦੀ ਇਸ ਦਾ ਮੀਨਿੰਗ ਹੈਗਾ ਇੱਟ। ਹਾਂਜੀ, ਫਿਰ ਮਤਲਬ ਇਸ ਦਾ ਜਿਹੜਾ ਮੀਨਿੰਗ ਹੈਗਾ ਉਹ ਇੱਟ ਹੈਗਾ ਜੀ। ਨੰਬਰ ਚਾਰ 'ਤੇ ਤੁਹਾਡੇ ਅੱਗੇ ਬੁਝਾਰਤ ਪਾਈ ਜਾ ਰਹੀ ਹੈ, ਡੱਬ ਖੜੱਬੀ ਬੱਕਰੀ, ਡੱਬ ਖੜੱਬੀ ਬੱਕਰੀ, ਡੱਬ ਖੜੱਬੀ ਬੱਕਰੀ, ਡੱਬ ਖੜੱਬੀ ਛਾਂ, ਚੱਲ ਮੇਰੀ ਬੱਕਰੀ ਕੱਲ੍ਹ ਵਾਲੀ ਥਾਂ। ਇਹ ਤਾਂ ਤਕਰੀਬਨ ਸਭ ਨੂੰ ਆਉਂਦੀ, ਸਿਆਣੇ ਬੰਦਿਆਂ ਨੂੰ। ਡੱਬ ਖੜੱਬੀ ਬੱਕਰੀ, ਡੱਬ ਖੜੱਬੀ ਛਾਂ, ਚੱਲ ਮੇਰੀ ਬੱਕਰੀ ਕੱਲ੍ਹ ਵਾਲੀ ਥਾਂ। ਹਾਂਜੀ, ਇਸਦਾ ਇਸਦਾ ਮਤਲਬ ਹੈ ਮੰਜਾ। ਹੁਣ ਮੰਜੇ ਨੂੰ ਆਪਾਂ ਜਿੱਥੇ ਚੁੱਕ ਕੇ ਲੈ ਕੇ ਜਾਂਦੇ ਹਾਂ, ਉਹ ਨਾਲ ਛਾਂ ਜਾਂਦੀ ਹੈ ਔਰ ਜਿੱਥੇ ਡਾਹੁੰਦੇ ਹਾਂ ਉਹਦੇ ਨੀਚੇ ਵੀ ਛਾਇਆ ਹੋ ਜਾਂਦੀ ਹੈ। ਤੁਸੀਂ ਧਿਆਨ ਨਾਲ ਦੇਖੋ, ਜਦੋਂ ਮੰਜਾ ਡਾਹਿਆ ਹੁੰਦਾ ਧੁੱਪ ਦੇ ਵਿੱਚ ਤਾਂ ਉਸਦੀ ਛਾਇਆ, ਮਤਲਬ ਕਿ ਰਿਫਲੈਕਸ਼ਨ ਜਿਹੜੀ ਹੈਗੀ ਉਹ ਨੀਚੇ ਪੈਂਦੀ ਹੈ। ਨੰਬਰ ਪੰਜ, ਨਿੱਕੀ ਜਿਹੀ ਕੌਲੀ ਵਿੱਚ ਬਾਪੂ ਜੰਮਿਆ। ਨਿੱਕੀ ਜਿਹੀ ਕੌਲੀ ਵਿੱਚ ਬਾਪੂ ਜੰਮਿਆ।
ਹਾਂਜੀ, ਫੇਰ ਬੋਲਾਂਗੇ। ਨੰਬਰ ਪੰਜ ਪੰਜ ਨੰਬਰ ਤੇ ਹੈ, ਨਿੱਕੀ ਜਿਹੀ ਕੌਲੀ ਵਿੱਚ ਬਾਪੂ ਜੰਮਿਆ। ਇਸ ਦਾ ਮਤਲਬ ਹੈ ਦਹੀਂ। ਨਿੱਕੀ ਜਿਹੀ ਕੌਲੀ ਵਿੱਚ ਬਾਪੂ ਜੰਮਿਆ, ਦਹੀਂ। ਹਾਂਜੀ, ਅਗਲਾ ਹੈ, ਅਗਲੀ ਹੈਗੀ ਆ ਨੰਬਰ ਛੇ ਤੇ, ਚਾਰ ਖੰਡ ਚਾਰ ਚੁਬਾਰੇ, ਚਾਰ ਖੰਡ ਚਾਰ ਚੁਬਾਰੇ, ਉੱਤੇ ਖੇਡਣ ਦੋ ਵਣਜਾਰੇ। ਚਾਰ ਖੰਡ ਚਾਰ ਚੁਬਾਰੇ, ਉੱਤੇ ਖੇਡਣ ਦੋ ਵਣਜਾਰੇ। ਚਾਰ ਖੰਡ ਚਾਰ ਚੁਬਾਰੇ, ਉੱਤੇ ਖੇਡਣ ਦੋ ਵਣਜਾਰੇ। ਹਾਂਜੀ, ਚਾਰ ਚੰਦ ਚਾਰ ਚੁਬਾਰੇ, ਉੱਤੇ ਖੇਡਣ ਦੋ ਵਣਜਾਰੇ। ਇਹਦਾ ਮਤਲਬ ਹੈ ਚੰਦ ਸੂਰਜ। ਇਸ ਦਾ ਮਤਲਬ ਹੈ ਜੀ ਚੰਦ ਸੂਰਜ। ਉਸ ਤੋਂ ਬਾਅਦ ਸੱਤਵੇਂ ਨੰਬਰ ਤੇ ਹੈ ਜੀ, ਹਾਂਜੀ, ਦੇਖੀ ਇੱਕ ਅਨੋਖੀ ਰਾਣੀ, ਦੇਖੀ ਇੱਕ ਅਨੋਖੀ ਰਾਣੀ, ਪੂੰਛ ਨਾਲ ਉਹ ਪੀਂਦੀ ਪਾਣੀ। ਦੇਖੀ ਇੱਕ ਅਨੋਖੀ ਰਾਣੀ, ਪੂੰਛ ਨਾਲ ਉਹ ਪੀਂਦੀ ਪਾਣੀ। ਹਾਂਜੀ, ਦੇਖੀ ਇੱਕ ਅਨੋਖੀ ਰਾਣੀ, ਪੂੰਛ ਨਾਲ ਉਹ ਪੀਂਦੀ ਪਾਣੀ। ਦੀਵਾ। ਹਾਂਜੀ, ਦੀਵੇ ਨੂੰ ਜਦੋਂ ਆਪਾਂ ਲਾਉਂਦੇ ਹਾਂ ਤਾਂ ਤੇਲ ਦੇ ਵਿੱਚ ਉਹਦਾ ਉਹਨੂੰ ਪਿੱਛੇ ਪਾ ਤੇਲ ਦੇ ਵਿੱਚ ਉਹਦੀ ਇੱਕ ਬੱਤੀ ਦਾ ਸਿਰਾ ਪਾ ਦਿੰਦੇ ਹਾਂ, ਦੂਜੀ ਬੱਤੀ ਜਦੋਂ ਬਾਹਰ ਕੱਢਦੇ ਹਾਂ ਤਾਂ ਉਹ ਉਸੇ ਮਤਲਬ ਦੀਵੇ 'ਚੋਂ ਦੀਵੇ 'ਚੋਂ ਤੇਲ ਪੀ ਪੀ ਕੇ ਉਹ ਜਾਂ ਉਹਦਾ ਮਤਲਬ ਚਾਨਣ ਹੋ ਜਾਂਦਾ ਹੈ। ਉਸ ਤੋਂ ਬਾਅਦ ਨੰਬਰ ਸੱਤ ਤੇ, ਨੰਬਰ ਅੱਠ ਤੇ ਆ ਗਈ ਆਪਣੀ, ਆਲਾ ਭਰਿਆ ਕੌਡੀਆਂ ਦਾ, ਆਲਾ ਭਰਿਆ ਕੌਡੀਆਂ ਦਾ, ਵਿੱਚ ਤੋਤਕ ਬੋਲੇ। ਆਲਾ ਭਰਿਆ ਕੌਡੀਆਂ ਦਾ, ਵਿੱਚ ਤੋਤਕ ਬੋਲੇ। ਆਲਾ ਭਰਿਆ ਕੌਡੀਆਂ ਦਾ, ਵਿੱਚ ਤੋਤਕ ਬੋਲੇ।
ਹਾਂਜੀ, ਫੇਰ ਬੋਲਦੇ ਆ, ਆਲਾ ਭਰਿਆ ਕੌਡੀਆਂ ਦਾ, ਵਿੱਚ ਤੂਤਕ ਬੋਲੇ ਜੀਭ। ਇਹਦਾ ਮੀਨਿੰਗ ਹੈ ਜੀ ਜੀਭ। ਇਸਦਾ ਮੀਨਿੰਗ ਹੈ ਜੀ ਜੀਭ। ਹਾਂਜੀ, ਉਸ ਤੋਂ ਬਾਅਦ ਹੈਗੇ ਨੌ ਨੰਬਰ ਤੇ, ਆਰ ਟਾਂਗਾ ਪਾਰ ਟਾਂਗਾ ਵਿੱਚ ਕੱਲਮ ਕੱਲੀਆਂ। ਆਰ ਟਾਂਗਾ ਪਾਰ ਟਾਂਗਾ ਵਿੱਚ ਕੱਲਮ ਕੱਲੀਆਂ, ਆਣ ਕੂੰਜਾਂ ਦੇਣ ਬੱਚੇ ਨਦੀ ਨਾਵਣ ਚੱਲੀਆਂ। ਆਰ ਟਾਂਗਾ ਪਾਰ ਟਾਂਗਾ ਵਿੱਚ ਕੱਲਮ ਕੱਲੀਆਂ, ਆਉਣ ਕੂੰਜਾਂ ਦੇਣ ਬੱਚੇ ਨਦੀ ਨਾਵਣ ਚੱਲੀਆਂ। ਹਾਂਜੀ, ਆਰ ਟਾਂਗਾ ਪਾਰ ਟਾਂਗਾ ਵਿੱਚ ਕੱਲਮ ਕੱਲੀਆਂ, ਆਉਣ ਕੂੰਜਾਂ ਦੇਣ ਬੱਚੇ ਨਦੀ ਨਾਵਣ ਚੱਲੀਆਂ। ਇਸ ਦਾ ਮਤਲਬ ਹੈਗਾ ਖੂਹ ਦੀਆਂ ਟਿੰਡਾਂ। ਉਹ ਗਿੜਦੀਆਂ ਨੇ ਜੀ, ਗਿੜਦੀਆਂ ਨੇਗੀਆਂ ਅਤੇ ਉਹ ਵਿੱਚ ਡੁੱਬਦੀਆਂ ਨੇ, ਫਿਰ ਪਾਣੀ ਲੈ ਕੇ ਆਉਂਦੀਆਂ ਨੇ, ਫਿਰ ਡੁੱਬਦੀਆਂ ਨੇ, ਫਿਰ ਆਰ ਟਾਂਗਾ ਪਾਰ ਟਾਂਗਾ ਮਤਲਬ ਕਿ ਉਹ ਗੇੜੇ ਦਿੰਦੀਆਂ ਰਹਿੰਦੀਆਂ ਹਨ। ਲਾਸਟ ਦੇ ਵਿੱਚ ਹੈਗੀ ਹੈ ਜੀ, ਇਹ ਤੁਸੀਂ ਬੁੱਝਣੀ ਹੈ। ਹਾਂਜੀ, ਇਹ ਤੁਹਾਡੇ ਲਈ ਅਸੀਂ ਛੱਡਾਂਗੇ ਜੀ, ਤੁਸੀਂ ਕਮੈਂਟ ਕਰਕੇ ਇਹ ਦੱਸਣੀ ਹੈ। ਜਿਹਨੇ ਵੇਖਿਆ ਉਹਨੇ ਪਹਿਨਿਆ ਨਹੀਂ, ਜਿਹਨੇ ਪਹਿਨਿਆ ਉਹਨੇ ਵੇਖਿਆ ਨਹੀਂ। ਜਿਹਨੇ ਵੇਖਿਆ ਉਹਨੇ ਪਹਿਨਿਆ ਨਹੀਂ, ਜਿਹਨੇ ਪਹਿਨਿਆ ਉਹਨੇ ਵੇਖਿਆ ਨਹੀਂ। ਹਾਂਜੀ, ਇਹ ਵਾਲੀ ਬੁਝਾਰਤ ਜੀ ਤੁਸੀਂ ਬੁੱਝੋਗੇ ਜੀ ਅਤੇ ਇਹਨੂੰ ਤੁਸੀਂ ਕਮੈਂਟ ਰਾਹੀਂ ਸਾਨੂੰ ਦੱਸਿਓ ਵੀ ਇਹਦਾ ਮਤਲਬ ਕੀ ਹੈ। ਆਪਣੀ ਨਾਨੀ ਦਾਦੀ ਕਿਸੇ ਤੋਂ ਵੀ ਪੁੱਛ ਕੇ ਦੱਸਿਓ। ਕਈ ਵਾਰ ਪੁਰਾਣੇ ਬਜ਼ੁਰਗਾਂ ਨੂੰ ਬੁਝਾਰਤਾਂ ਆਉਂਦੀਆਂ ਹੁੰਦੀਆਂ ਨੇ, ਕਿਉਂਕਿ ਉਹ ਪੁਰਾਣੇ ਸਮੇਂ ਦੇ ਵਿੱਚ ਰਾਤ ਨੂੰ ਟੀ ਵੀ ਤਾਂ ਹੁੰਦੇ ਨਹੀਂ ਹੁੰਦੇ ਸੀਗੇ, ਨਾ ਕੋਈ ਮਨੋਰੰਜਨ ਦਾ ਸਾਧਨ ਹੁੰਦਾ ਸੀ। ਅਤੇ ਜਿਹੜਾ ਸਾਡੇ ਨਾਨੀ ਦਾਦੀਆਂ ਦੇ ਟਾਈਮ ਦੇ ਵਿੱਚ ਤਾਂ ਰੇਡੀਓ ਵੀ ਨਹੀਂ ਹੁੰਦੇ ਸੀ, ਨਾ ਟੀ ਵੀ ਹੁੰਦੇ ਸੀ। ਅਤੇ ਉਹ ਰਾਤ ਨੂੰ ਮਤਲਬ ਕਿ ਆਪਣਾ ਐਂਟਰਟੇਨਮੈਂਟ ਭਾਵ ਕਿ ਮਨੋਰੰਜਨ ਕਰਦੇ ਹੁੰਦੇ ਸੀਗੇ, ਜਾਂ ਪੁਰਾਣੇ ਗੀਤ ਗਾ ਕੇ ਜਾਂ ਪੁਰਾਣੀਆਂ ਬੁਝਾਰਤਾਂ ਪਾ ਕੇ ਜਾਂ ਕੋਈ ਕਹਾਵਤਾਂ ਪਖਾਣੇ ਪਾ ਪਾ ਕੇ ਉਹ ਬੱਚਿਆਂ ਨੂੰ ਉਹਨਾਂ ਦੀ ਨੌਲੇਜ ਵਧਾਉਂਦੇ ਸੀਗੇ। ਅਤੇ ਇਸੇ ਤਰ੍ਹਾਂ ਅਸੀਂ ਤੁਹਾਨੂੰ ਇਹ ਜਿਹੜਾ ਲਾਸਟ ਵਾਲੀ ਬੁਝਾਰਤ ਛੱਡੀ ਹੈ, ਇਸ ਬੁਝਾਰਤ ਨੂੰ ਤੁਸੀਂ ਸਾਰਿਆਂ ਨੇ ਬੁੱਝਣਾ ਹੈ ਅਤੇ ਮੈਨੂੰ ਕਮੈਂਟ ਰਾਹੀਂ ਦੱਸਣਾ ਹੈ। ਅਗਲੀ ਵੀਡੀਓ ਦੇ ਵਿੱਚ ਫਿਰ ਮੈਂ ਤੁਹਾਨੂੰ ਇਸਦਾ ਆਨਸਰ ਵੀ ਦੱਸਾਂਗੀ। ਅਤੇ ਇਹ ਅੱਜ ਦੀਆਂ ਬੁਝਾਰਤਾਂ ਸੀਗਾ ਜੀ। ਅੱਜ ਦੀ ਸਾਡੀ ਵੀਡੀਓ ਇੱਥੇ ਹੀ ਸਮਾਪਤ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਮੇਰੀ ਵੀਡੀਓ ਨੂੰ ਪਸੰਦ ਕਰੋਗੇ, ਲਾਈਕ ਕਰੋਗੇ, ਸ਼ੇਅਰ ਕਰੋਗੇ ਔਰ ਸਬਸਕ੍ਰਾਈਬ ਵੀ ਕਰੋਗੇ। ਸਤਿ ਸ਼੍ਰੀ ਅਕਾਲ ਜੀ।